ਜੈ ਬਜਰੰਗ ਬਲੀ ਜੀ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ, ਕੱਲ ਤੋਂ ਨਵਰਾਤਰੀ ਸ਼ੁਰੂ ਹੋ ਰਹੀ ਆ ਤੇ Langoor mela ਸ਼ੁਰੂ ਹੋ ਰਿਹਾ। World Famous ਮੇਲਾ ਹੈਗਾ ਆ Langoor mela. ਤੇ ਇਸ ਵਕਤ ਮੈਂ ਮੌਜੂਦ ਹੈਗਾ ਆ ਸ਼ਿਵ ਬਜਰੰਗੀ ਵੈਲਫੇਅਰ ਸੁਸਾਇਟੀ, ਜੋ ਕਿ ਮਜੀਠਾ ਰੋਡ, ਅਠਾਸੀ ਫੁੱਟ ਰੋਡ, ਸੰਧੂ ਕਲੋਨੀ, ਬਾਠਾ ਵਾਲੇ ਚੌਂਕ ਆ। ਤੇ ਮੇਰੇ ਨਾਲ ਜੁੜ ਚੁੱਕੇ ਨੇ ਇਸ ਵਕਤ ਸ਼ੈਂਕੀ ਭਲਵਾਨ ਜੀ, ਮਹੰਤ ਵਿਭੂ ਸ਼ਰਮਾ ਜੀ, ਮਹੰਤ ਲਖਵਿੰਦਰ ਜੀ ਤੇ ਰਵੀ ਸ਼ਰਮਾ ਜੀ। ਤੇ ਜਿਵੇਂ ਕਿ ਤੁਹਾਨੂੰ ਪਤਾ, ਹੁਣ ਕੱਲ ਤੋਂ ਮੇਲਾ ਸ਼ੁਰੂ ਹੋ ਰਿਹਾ, Langoor mela, World Famous ਮੇਲਾ ਹੈਗਾ ਆ ਅੰਮ੍ਰਿਤਸਰ ਵਿੱਚ। ਤੇ ਇਸ ਵੀਡੀਓ ਵਿੱਚ ਹੁਣ ਤੁਹਾਨੂੰ ਪਤਾ ਲੱਗੂਗਾ ਕਿ ਮੇਲੇ ਦਾ ਇਤਿਹਾਸ ਕੀ ਹੈਗਾ ਆ ਤੇ ਸਾਰਾ ਕੁਝ ਇਸ ਵੀਡੀਓ ਵਿੱਚ ਤੁਹਾਨੂੰ ਜਾਣਨ ਨੂੰ ਮਿਲੂਗਾ।
ਸ਼੍ਰੀ ਰਾਮ ਜੈ ਬਾਲਾ ਜੀ। ਹੁਣ ਤੁਹਾਨੂੰ ਸਭ ਨੂੰ ਅਹ, ਆਪਣਾ ਸ਼ਿਵ ਬਜਰੰਗੀ ਸ਼ਿਵ ਸੈਨਾ ਵੈਲਫੇਅਰ ਸੁਸਾਇਟੀ ਵੱਲੋਂ ਸਭ ਸਭ ਨੂੰ ਨਵਰਾਤਰਿਆਂ ਦੀਆਂ ਲੱਖ ਲੱਖ ਵਧਾਈਆਂ ਤੇ ਮਾਤਾ ਰਾਣੀ ਸਭ ਤੇ ਮਿਹਰ ਭਰਿਆ ਹੱਥ ਰੱਖੇ। ਹੁਣ ਜੇ ਇਤਿਹਾਸ ਦੀ ਗੱਲ ਕੀਤੀ ਜਾਵੇ ਤੇ ਇੱਥੇ ਸਾਡੇ ਸ਼੍ਰੀ ਦੁਰਗਿਆਣਾ ਮੰਦਿਰ ਜੀ, ਜਿਹਨੂੰ ਬੜਾ ਹਨੂੰਮਾਨ ਮੰਦਿਰ ਵੀ ਕਹਿੰਦੇ ਨੇ, ਇੱਥੇ ਜੇ ਕੋਈ ਸੁੱਖ ਨਾ ਸੁੱਖਦਾ ਜਾਂ ਕੋਈ ਸੁੱਖ ਮੰਗਦਾ, ਉਹਦੀ ਪੂਰੀ ਹੁੰਦੀ ਹੈ ਤੇ ਚਾਹੇ ਜਿਹੜੇ ਵੀ ਕੋਨੇ ਵਿੱਚ ਹੋਵੇ, ਉੱਥੇ ਆ ਕੇ ਆਪਣੀ ਮੰਨਤ ਪੂਰੀ ਕਰਦੀ ਹੈ। ਜਿਵੇਂ ਕਿਸੇ ਨੇ ਪੁੱਤਰ ਪ੍ਰਾਪਤੀ ਕਰਨੀ ਹੋਵੇ ਤਾਂ ਵੀ ਉੱਥੇ ਮ- ਆਪਣੀ ਮ- ਸੁੱਖ ਮੰਗਦਾ ਹੈ ਤੇ ਜਦੋਂ ਉਹ ਪੁੱਤਰ ਪ੍ਰਾਪਤੀ ਹੋ ਜਾਂਦੀ ਹੈ ਤੇ ਫਿਰ ਵਾਪਸ ਆ ਕੇ ਉਹਨੂੰ ਉਸ ਜਗ੍ਹਾ ਤੇ ਸੁੱਖਣਾ ਪੂਰੀ ਕਰਨੀ ਪੈਂਦੀ ਹੈ। ਤੇ ਇਹਦੇ ਵਿੱਚ ਹੁੰਦਾ ਹੈ ਕਿ ਆਪਣੇ ਜਿੱਦਾਂ ਹੁਣ ਜਿਸ ਬੱਚੇ ਦੀ ਸੁੱਖਣਾ ਹੋਵੇ ਤੇ ਉਹਨਾਂ ਦੇ ਘਰਦਿਆਂ ਨੂੰ ਵੀ ਉਹਨੇ ਨਾਲ ਆਪਣਾ ਨੇਮ ਪੂਰੇ ਕਰਨੇ ਪੈਂਦੇ ਆ, ਜਿਹਦੇ ਵਿੱਚ ਹੁੰਦਾ ਕਿ ਉਹਨਾਂ ਨੇ ਨੰਗੇ ਪੈਰੀ ਰਹਿਣਾ, ਕੱਟਿਆ ਜਾਂ ਦੂਸਰਾ ਚਾਕੂ ਛੁਰੀ ਲੱਗਿਆ ਨਹੀਂ ਖਾਣਾ ਤੇ ਬਾਲ ਆਪਣਾ ਬ੍ਰਹਮਚਾਰੀ ਵਿੱਚ ਰਹਿਣਾ ਔਰ ਨਾ ਚੱਪਲ ਜੁੱਤੇ ਕਦੀ ਨਹੀਂ ਪਾਣੇ ਔਰ ਪ੍ਰਮਾਤਮਾ ਦੀ ਪੂਜਾ ਭਗਤੀ ਵਿੱਚ ਲੱਗੇ ਰਹਿਣਾ ਤੇ ਆਪਣੇ ਆਪ ਨੂੰ ਪਵਿੱਤਰ ਰੱਖਣਾ। ਫਿਰ ਉਸ ਤੋਂ ਬਾਅਦ ਸਾਡੀਆਂ ਫਿਰ ਜਿਹੜੀਆਂ ਮਤਲਬ ਪਾਲਕੀਆਂ ਨਿਕਲਦੀਆਂ ਨੇ, ਉਹਨਾਂ ਸਾਰਿਆਂ ਨੂੰ ਵੀ ਮਤਲਬ ਵਧਾਈ ਹੋਵੇ। ਉਹਦੇ ਵਿੱਚ ਇਹ ਹੈ ਕਿ ਜਿੰਨੇ ਸਾਡੇ ਮਹੰਤ ਆ ਨਾਲ ਦੇ ਜਿੰਨੇ ਵੀ ਸਾਰੇ ਆਪਣੇ ਵੱਡੇ ਵੱਡੇ ਮਾਤਾ ਜੀ, ਬਾਬਾ ਜੀ, ਬਾਬਾ ਜੀ ਦੇ ਸਰੂਪ ਲੈ ਕੇ ਤੁਰਦੇ ਨੇ ਤੇ ਇੱਥੇ ਨਤਮਸਤਕ ਹੁੰਦੇ ਨੇ ਮੰਦਿਰ ਵਿੱਚ ਤੇ ਬਾਬਾ ਜੀ ਤੋਂ ਖੁਸ਼ੀਆਂ ਪ੍ਰਾਪਤ ਕਰਦੇ ਨੇ। ਜੇ ਗੱਲ ਕੀਤੀ ਜਾਵੇ ਇਤਿਹਾਸ ਦੀ ਤਾਂ ਇੱਥੇ ਸ਼੍ਰੀ ਰਾਮ ਪ੍ਰਭੂ ਜੀ ਦੀ ਸੈਨਾ ਨੇ ਜਦੋਂ ਜਦੋਂ ਯੁੱਧ ਕੀਤਾ ਲਵ ਕੁਸ਼ ਜੀ ਨਾਲ, ਤਾਂ ਲਵ ਕੁਸ਼ ਜੀ ਨੇ ਇੱਥੇ ਹਨੂੰਮਾਨ ਜੀ ਨੂੰ ਨਾਲ ਬੰਧਕ ਬਣਾਇਆ ਗਿਆ ਸੀ। ਇਸ ਕਰਕੇ ਉਹ ਉਸੇ ਅਵਸਥਾ ਵਿੱਚ ਹਨ। ਇਸ ਕਰਕੇ ਇਹਨਾਂ ਦਾ ਜਿਹੜਾ ਇਤਿਹਾਸ ਆ, ਤ੍ਰੇਤਾ ਯੁੱਗ ਦੇ ਨਾਲ ਵੀ ਜੁੜਿਆ ਹੋਇਆ ਹੈ।
ਠੀਕ ਹੈ ਜੀ, ਮਤਲਬ ਅਹ, ਕਾਫੀ ਪ੍ਰਾਚੀਨ ਪੁਰਾਤਨ ਪੁਰਾਤਨ ਮੰਦਿਰ ਹੈਗਾ ਆ।
ਪੁਰਾਤਨ ਹੈ, ਪੁਰਾਤਨ ਮੰਦਿਰ, ਪੁਰਾਤਨ ਮੰਦਿਰ ਹੈ।
ਠੀਕ ਹੈ ਜੀ। ਤੇ ਇਸ ਵਕਤ ਮੇਰੇ ਨਾਲ ਮਹੰਤ ਵਿਭੂ ਸ਼ਰਮਾ ਜੀ ਵੀ ਜੁੜ ਚੁੱਕੇ ਨੇ ਤੇ ਤੁਸੀਂ ਵੇਖ ਸਕਦੇ ਹੋ ਪਿੱਛੇ, ਤੇ ਮੈਂ ਭਾਜੀ ਪਿੱਛੇ ਵੀ ਵਿਖਾ ਦਿਓ। ਹਾਂਜੀ,
ਜੈਕਾਰੇ ਵੀਰ ਬਜਰੰਗੇ।
ਤੇ ਤੁਸੀਂ ਵੇਖ ਸਕਦੇ ਹੋ ਸਾਰੀ ਸੰਗਤ ਪਿੱਛੇ ਜੁੜ ਚੁੱਕੀ ਹੈਗੀ ਆ। ਇਹ World Famous ਮੇਲਾ ਹੈਗਾ Langoor mela। ਤੇ ਹੁਣ ਸਾਡੇ ਨਾਲ ਮੌਜੂਦ ਨੇ ਮਹੰਤ ਵਿਭੂ ਸ਼ਰਮਾ ਜੀ।
ਤੋਂ ਪਹਿਲਾਂ ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ।
ਹਾਂਜੀ।
ਜੋ ਇੱਥੋਂ ਦੇ ਨਿਯਮ ਹੈਗੇ ਨੇ, ਉਹ ਨਿਯਮ ਦੇ ਅਨੁਸਾਰ ਇੱਥੋਂ ਸਾਰੀ ਸੰਗਤ ਜਿਹੜੀ ਚੱਲਦੀ ਹੈ, ਜਿੰਨੀ ਸੈਨਾ ਹੈ ਨਿਯਮ ਦੇ ਅਨੁਸਾਰ ਚੱਲਦੀ ਹੈ।
ਹਾਂਜੀ।
ਨਿਯਮ ਇੱਥੇ ਕੀ ਹੈ ਕਿ ਜਿਹੜੇ ਬਾਬਾ ਜੀ ਦਾ ਸਰੂਪ ਹੈਗਾ, ਇਸ ਟਾਈਮ ਅਸੀਂ ਮਹੰਤ ਲੱਖਾ ਜੀ ਦੇ ਘਰ ਆਏ ਹੋਏ ਹਾਂ ਕਿ ਜਿਹੜਾ ਬਾਬਾ ਜੀ ਦਾ ਸਰੂਪ ਹੈਗਾ, ਜਿਹੜਾ ਉਹ ਜੋ ਪਾਲਕੀ ਸਜਾਉਂਦਾ ਹੈ, ਸਭ ਤੋਂ ਪਹਿਲੇ ਅੱਗੇ ਲੱਗਦਾ ਹੈ, ਜਿਹਦੇ ਕਰਕੇ ਇਹ ਸੈਨਾ ਤਿਆਰ ਹੁੰਦੀ ਹੈ। ਉਹ ਸਰੂਪ ਨੂੰ ਇਹਨਾਂ ਦੇ ਘਰੋਂ ਅਸੀਂ ਢੋਲ ਨਗਾਰਿਆਂ ਦੇ ਨਾਲ ਲੈ ਕੇ ਜਾਂਦੇ ਹਾਂ, ਬੜੀ ਖੁਸ਼ੀ ਮਨਾਉਂਦੇ ਹਾਂ ਤੇ ਉਹਨਾਂ ਦਾ ਜਿਹੜਾ ਅਭਿਸ਼ੇਕ ਹੈ ਉਹ ਇਹਨਾਂ ਦੇ ਘਰ ਹੋਏਗਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਪਵਿੱਤਰ ਕੀਤਾ ਜਾਂਦਾ ਹੈ ਸਾਡੀ ਸੈਨਾ ਨੂੰ। ਫਿਰ ਉਹ ਸਰੂਪ ਲੈ ਕੇ ਅਸੀਂ ਡੇਰੇ 'ਚ ਜਾ ਕੇ ਵਿਰਾਜਮਾਨ ਕਰਦੇ ਹਾਂ। ਉਹ ਡੇਰੇ 'ਚ ਵਿਰਾਜਮਾਨ ਕਰਨ ਤੋਂ ਬਾਅਦ ਜਿਹੜੇ ਬਾਕੀ ਨਿਯਮ ਹੈਗੇ ਨੇ ਉਹ ਉੱਥੋਂ ਲਾਗੂ ਹੁੰਦੇ ਨੇ, ਜਿਵੇਂ ਸੈਨਾ ਨੂੰ ਉਹਨਾਂ ਦੇ ਚੋਲੇ ਪਾਣੇ, ਉਹਨਾਂ ਦੀਆਂ ਕਧਾਂ ਪਵਿੱਤਰ ਕਰਨੀਆਂ, ਥੱਲੇ ਜਨੇਊ ਧਾਰਨ ਕਰਨਾ ਉਹਨਾਂ ਨੂੰ, ਸਵੇਰੇ ਹਵਨ ਵਗੈਰਾ ਵੀ ਹੁੰਦੇ ਨੇ, ਜਿਹਦੇ ਨਾਲ ਉਹ ਪੂਜਾ ਅਰਚਨਾ ਕਰਕੇ ਜਿਹੜੇ ਬਾਬਾ ਜੀ ਦਾ ਸਰੂਪ ਹੈਗਾ ਉਹਨਾਂ ਦੇ ਆਸਣ ਜਿਹੜੇ ਹੈਗੇ ਨੇ ਉਹ ਪਵਿੱਤਰ ਕੀਤੇ ਜਾਂਦੇ ਨੇ।
ਠੀਕ ਹੈ।
ਤੇ ਉਸ ਤੋਂ ਬਾਅਦ ਕਿ ਸੈਨਾ ਜਿਹੜੀ ਹੈਗੀ ਹੈ ਆਪਣਾ ਸ਼ਾਮੀ ਤਿਆਰ ਹੋ ਕੇ ਤੇ ਬਾਬਾ ਜੀ ਦੇ ਦਰਬਾਰ ਨਤਮਸਤਕ ਹੋਣ ਜਾਂਦੀ ਹੈ।
ਠੀਕ ਹੈ ਜੀ।
ਕਿ ਫਿਰ ਇੱਕ ਮੇਨ ਗੱਲ ਮੈਂ ਕਹਿਣਾ ਚਾਹੁੰਦਾ ਕਿ ਆਪਣੇ ਡੇਰੇ ਬਣਾਏ ਨੇ ਕਿ ਨਿਯਮ ਦੀ ਪਾਲਣਾ ਕਰਨ ਵਾਲੇ ਨੇ ਜਾਂ ਪਾਰਟੀਆਂ ਵਾਲੇ ਨੇ, ਉਹਨਾਂ ਦੇ ਕਰਕੇ ਦੂਸਰੀਆਂ ਜਿਹੜੀਆਂ ਸਹੀ ਪਾਰਟੀਆਂ ਨੇ ਉਹ ਵੀ ਬਦਨਾਮ ਹੋ ਰਹੀਆਂ ਨੇ।
ਸਹੀ ਹੈ।
ਕਿ ਨਿਯਮ ਦੀ ਪਾਲਣਾ ਸਭ ਤੋਂ ਪਹਿਲੇ। ਅਸੀਂ ਇਹ ਨਹੀਂ ਕਵਾਂਗੇ ਕਿ ਸਾਡੀ ਸੈਨਾ 'ਚ ਸਾਰੇ ਬੱਚੇ ਨਿਯਮ ਵਾਲੇ ਹੈਗੇ ਨੇ, ਗਲਤੀਆਂ ਸਭ ਤੋਂ ਹੁੰਦੀਆਂ ਨੇ, ਪਰ ਲੇਕਿਨ ਗਲਤੀ ਕਰਕੇ ਲੁਕਾਉਣਾ ਉਹ ਪਾਪ ਹੈ। ਜੇ ਕਿਸੇ ਕੋਲ ਗਲਤੀ ਹੁੰਦੀ ਹੈ ਕਰੇ, ਦੁਨੀਆ ਤੋਂ ਲੁਕਾ ਲੋਗੇ, ਆਪਣੇ ਤੋਂ ਲੁਕਾ ਲੋਗੇ, ਲੇਕਿਨ ਬਾਬਾ ਜੀ ਤੋਂ ਨਹੀਂ ਲੁਕਾ ਸਕਦੇ। ਮੈਂ ਕਹੂੰਗਾ ਕਿ ਕਿਸੇ ਦਾ ਡਰ ਨਾ ਰੱਖੋ, ਸਿਰਫ ਬਾਬਾ ਜੀ ਦਾ ਡਰ ਰੱਖ ਕੇ ਇਹ ਸੈਨਾ ਜਿਹੜੀ ਹੈਗੀ ਹੈ ਬਾਹਰ ਕੱਢੋ।
ਹੂੰ
ਕਿ ਜੋ ਕੋਈ ਕਿਸੇ ਦੇ ਘਰ ਤੁਸੀਂ ਜਾਂਦੇ ਹੋ ਜਾਂ ਕਿਸ ਤਰ੍ਹਾਂ ਜਾਂਦੇ ਹੋ, ਤੁਸੀਂ ਉਹਨਾਂ ਨੂੰ ਜ਼ਬਰਦਸਤੀ ਕੋਈ ਨਹੀਂ ਕਰ ਸਕਦੇ, ਕਿਸੇ ਕੋਲੋਂ ਆਪਣੀ ਮਰਜ਼ੀ ਨਾਲ ਪੈਸੇ ਨਹੀਂ ਮੰਗ ਸਕਦੇ, ਕਿਸੇ ਕੋਲੋਂ ਆਪਣੀ ਮਰਜ਼ੀ ਨਾਲ ਤੁਸੀਂ ਕੁਝ ਕਰ ਨਹੀਂ ਸਕਦੇ ਹੈਗੇ।
ਠੀਕ ਹੈ ਜੀ। ਇਸ ਵਕਤ ਮੇਰੇ ਨਾਲ ਸ਼ੈਂਕੀ ਭਲਵਾਨ ਜੀ ਵੀ ਜੁੜ ਚੁੱਕੇ ਨੇ ਤੇ ਸ਼ੈਂਕੀ ਭਲਵਾਨ ਜੀ ਤੋਂ ਆਪਾਂ ਜਾਣਾਂਗੇ ਕਿ ਪਹਿਲੇ ਤੇ ਮਹੰਤ ਵਿਭੂ ਸ਼ਰਮਾ ਜੀ ਤੇ ਮਹੰਤ ਲਖਵਿੰਦਰ ਜੀ ਨੇ ਸਾਨੂੰ ਇਤਿਹਾਸ ਦੱਸਿਆ ਹੈਗਾ ਤੇ ਕਿਹੜੀ ਕਿਹੜੀ ਚੀਜ਼ਾਂ ਦਾ ਸਾਨੂੰ ਪਾਲਣ ਕਰਨਾ ਚਾਹੀਦਾ ਹੈਗਾ, ਉਹ ਵੀ ਬੜੇ ਅੱਛੇ ਸ਼ਬਦਾਂ ਵਿੱਚ ਦੱਸਿਆ ਹੈਗਾ ਆ। ਤੇ ਸ਼ੈਂਕੀ ਸ਼ੈਂਕੀ ਭਲਵਾਨ ਜੀ ਹੁਣ ਸਾਨੂੰ ਸਾਨੂੰ ਦੱਸਣਗੇ ਕਿ ਕਿੰਨਾ ਮਤਲਬ ਸੰਗਤ ਵਿੱਚ ਚਾਅ ਹੈਗਾ ਆ ਤੇ ਆਪਣੇ ਸ਼ਬਦਾਂ ਵਿੱਚ। ਅੱਛਾ।
ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ।
ਠੀਕ।
ਉਤਸ਼ਾਹ ਬਹੁਤ ਜ਼ਿਆਦਾ ਤਗੜਾ ਹੈਗਾ ਜੀ, ਇਹ ਹਰ ਸਾਲ ਹੁੰਦਾ ਜੀ। ਖੁਸ਼ੀਆਂ ਭਾਵਨਾ ਨਾਲ ਆਉਂਦੇ ਆ ਬਾਬਾ ਜੀ, ਬਾਬਾ ਜੀ ਨੂੰ ਲੈ ਕੇ ਜਾਈਦਾ ਵਾ ਜੀ, ਇਹੋ ਸਾਰਾ ਕੁਝ ਕਰਦੇ ਆ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਵੀਰ ਬਜਰੰਗੇ ਜੇ ਕਰਾਏ ਵੀਰ ਬਜਰੰਗੇ।
ਤੇ ਤੁਸੀਂ ਵੇਖ ਸਕਦੇ ਹੋ ਕਿੰਨਾ ਜੋਸ਼ ਹੈਗਾ ਆ ਤੇ ਕੱਲ ਤੋਂ ਹੁਣ ਸ਼ੁਰੂ ਹੋਣ ਜਾ ਰਿਹਾ ਆ ਤੇ ਹੁਣ ਆਪਾਂ ਤੁਹਾਨੂੰ ਹੋਰ ਵੀ ਸਾਰਾ ਵਿਖਾਉਂਦੇ ਹੈਗੇ।
ਇੱਧਰ ਰਾਮਲੀਲਾ ਹੋਣੀ।